ਉਹ ਡਰਾਇਰ ਆ ਗਈ ਸਾਡੇ ਕੋਲ ਵਧੀਆ ਚ।
ਹਾਂਜੀ।
ਜ਼ੈਡ ਕੇ ਦਾ ਮਾਲ ਹੈ।
ਓਕੇ ਵੀਰੇ।
ਵੀ ਐਂਡ ਜੀ।
ਠੀਕ ਹੈ ਵੀਰੇ।
ਬਾਜ਼ਾਰੋਂ ਤੁਸੀਂ ਪੀਸ ਲੈਣਾ ਦੋ ਹਜ਼ਾਰ ਰੁਪਏ ਦਾ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? ਦੋ ਹਜ਼ਾਰ ਵਾਲਾ ਕਿੰਨੇ ਦਾ ਪੈਣਾ?
ਹਾਂਜੀ।
ਪੰਜ ਸੌ ਰੁਪਏ।
ਹਾਂਜੀ।
ਆਈਕੋਨਿਕ ਤੇ ਤੁਹਾਨੂੰ ਚਾਲੀ ਪਰਸੈਂਟ ਲੈਸ ਮਿਲੇਗੀ, ਚਾਲੀ ਪਰਸੈਂਟ ਲੈਸ।
ਚਾਲੀ ਪਰਸੈਂਟ।
ਬੰਦੇ ਕਹਿੰਦੇ ਸੀ ਮਸਾਜਰ ਚਾਹੀਦਾ।
ਹਾਂਜੀ।
ਇਹ ਥ੍ਰੀ ਡੀ ਚਾਈਨਾ ਮਸਾਜਰ ਹੈ, ਕਿੰਨੇ ਦਾ ਪੈਣਾ? ਨੱਬੇ ਰੁਪਏ ਦਾ। ਠੀਕ ਹੈ, ਬਾਜ਼ਾਰੋਂ ਤੁਸੀਂ ਢਾਈ ਤਿੰਨ ਸੌ ਰੁਪਏ ਦਾ ਲੈਣਾ।
ਓਕੇ, ਕਿੰਨੇ ਦਾ ਪੈਸੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਤੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਕੌਸਮੈਟਿਕ ਦਾ ਸਮਾਨ ਕਾਫੀ ਆਇਆ ਹੋਇਆ ਸਾਗਰ ਕੋਲੇ, ਤੇ ਆ ਜਾਓ, ਵੀਡੀਓ ਨਾਲ ਬਣੇ ਰਹੋ। ਹਾਂਜੀ।
ਆਹ ਦੇਖੋ, ਡਰਾਇਰ ਆ ਗਈ ਸਾਡੇ ਕੋਲ ਵਧੀਆ ਚ।
ਹਾਂਜੀ।
ਜ਼ੈਡ ਕੇ ਦਾ ਮਾਲ ਹੈ।
ਓਕੇ ਵੀਰੇ।
ਵੀ ਐਂਡ ਜੀ।
ਠੀਕ ਹੈ ਵੀਰੇ।
ਬਾਜ਼ਾਰੋਂ ਤੁਸੀਂ ਪੀਸ ਲੈਣਾ ਦੋ ਹਜ਼ਾਰ ਰੁਪਏ ਦਾ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? ਦੋ ਹਜ਼ਾਰ ਵਾਲਾ ਕਿੰਨੇ ਦਾ ਪੈਣਾ?
ਹਾਂਜੀ।
ਪੰਜ ਸੌ ਰੁਪਏ ਦਾ।
ਓਕੇ ਬਾਈ, ਓਕੇ ਬਾਈ।
ਚੋਬਾ ਵਗੈਰਾ ਤੁਹਾਨੂੰ ਪਤਾ ਹੀ ਹੈ ਇੱਕ ਸੌ ਅੱਸੀ ਰੁਪਏ ਤੋਂ ਸਟਾਰਟ ਹੈ। ਆ ਬਲੀਚਾਂ ਵਗੈਰਾ ਤੁਹਾਨੂੰ ਪਤਾ ਹੀ ਹੈ ਦੋ ਦੋ ਸੌ ਰੁਪਏ।
ਹਾਂ ਬਾਈ।
ਠੀਕ ਹੈ ਜੀ, ਸਾਰੀਆਂ ਬਲੀਚਾਂ ਦੋ ਦੋ ਸੌ, ਸੌ ਸੌ।
ਹਾਂਜੀ।
ਆ ਆਈਕੋਨਿਕ ਦਾ ਮਾਲ ਆ ਗਿਆ।
ਹਾਂਜੀ।
ਆਈਕੋਨਿਕ ਤੇ ਤੁਹਾਨੂੰ ਚਾਲੀ ਪਰਸੈਂਟ ਲੈਸ ਮਿਲੇਗੀ, ਚਾਲੀ ਪਰਸੈਂਟ ਲੈਸ, ਜਿੰਨਾ ਮਰਜ਼ੀ ਮਾਲ ਲਓ।
ਚਾਲੀ ਪਰਸੈਂਟ। ਓਕੇ। ਓਕੇ ਬਾਈ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਮਸਾਜਰ ਆ ਗਏ ਸੀ। ਮੇਰੇ ਭੈਣ ਭਰਾ ਮੈਨੂੰ ਆਂਦੇ ਹੀ ਕਹਿੰਦੇ ਸੀ ਮਸਾਜਰ ਚਾਹੀਦਾ।
ਹਾਂਜੀ।
ਇਹ ਥ੍ਰੀ ਡੀ ਚਾਈਨਾ ਮਸਾਜਰ ਹੈ, ਕਿੰਨੇ ਦਾ ਪੈਣਾ? ਨੱਬੇ ਰੁਪਏ ਦਾ। ਠੀਕ ਹੈ, ਬਾਜ਼ਾਰੋਂ ਤੁਸੀਂ ਢਾਈ ਤਿੰਨ ਸੌ ਰੁਪਏ ਦਾ ਲੈਣਾ।
ਓਕੇ, ਕਿੰਨੇ ਦਾ ਪੈਸੇ? ਓਕੇ ਬਾਈ।
ਤੁਹਾਨੂੰ ਚੀਜ਼ ਦਿਖਾਣਾ ਕੈਸੀ ਹੈ।
ਐਨਜੀਓ ਦੀ ਫੋਟੋ ਦੇਖ।
ਇਹ ਦੇਖੋ, ਇਹ ਦੇਖੋ, ਆ ਮਾਸ ਲੈ ਰਿਹਾ, ਇਕੱਠਾ ਕਰ ਰਿਹਾ
ਹਾਂ ਬਾਈ।
ਹਨਾ। ਆ ਮਸਾਜਰ ਹੈ,
ਇੱਕ ਮਸ਼ੀਨ ਲੈ ਉਹਦੇ ਬੰਦੇ ਨਹੀਂ
ਓਕੇ।
ਫੇਸ਼ੀਅਲ ਮਸਾਜਰ ਹੁੰਦਾ ਹੈ।
ਠੀਕ ਆ ਬਾਈ।
ਸਕਿਨ ਤੁਹਾਡੀ ਫੁੱਲ ਟਾਈਟ ਕਰ ਦੇਗਾ।
ਓਕੇ ਬਾਈ।
ਠੀਕ ਹੈ ਨਾ। ਔਰ ਪੈਣਾ ਕਿੰਨੇ ਦਾ? ਨੱਬੇ ਰੁਪਏ ਦਾ।
ਓਕੇ ਬਾਈ।
ਨੱਬੇ ਰੁਪਏ ਦਾ ਪੈਣਾ, ਤੁਸੀਂ ਢਾਈ ਤਿੰਨ ਸੌ ਰੁਪਏ ਦਾ ਸੇਲ ਕਰਨਾ।
ਠੀਕ ਆ ਬਾਈ।
ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਆ ਡੀ ਟੈਨ ਜਾਰ ਆ ਗਿਆ।
ਐਨਜੀਓ ਦੇਖੀ
ਤੁਹਾਨੂੰ ਪਹਿਲੇ ਵੀ ਵੀਡੀਓ 'ਚ ਪਾਇਆ ਸੀ D ten, D ten pack, scrub, gel ਸਾਰਾ ਕੁਝ ਮਿਲੇਗਾ। ਆ ਤੁਹਾਨੂੰ ਡੀ ਟੈਨ ਦਾ ਡੱਬਾ ਕਿੰਨੇ ਦਾ ਪੈਣਾ?
ਨਹੀਂ
ਹਾਂਜੀ।
ਇੱਕ ਹਜ਼ਾਰ ਰੁਪਏ ਐਮ ਆਰ ਪੀ,
ਹਾਂਜੀ, ਕਿੰਨੀ ਐਮ ਐਮ ਆਰ ਪੀ ਆ?
ਇੱਕ ਹਜ਼ਾਰ ਰੁਪਏ ਐਮ ਆਰ ਪੀ, ਡੇਢ ਸੌ ਰੁਪਏ ਦਾ ਸਿਰਫ।
ਹਾਂ, ਹਜ਼ਾਰ ਵਾਲਾ ਡੇਢ ਸੌ ਚ ਤਾਂ ਸਿੰਗਲ ਪੀਸ ਲੈਣਾ ਵੀ ਸ਼ਾਪ ਤੇ ਆ ਸਕਦੇ ਹੋ।
ਹਾਂ, ਹਜ਼ਾਰ ਵਾਲਾ ਸਿਰਫ ਡੇਢ ਸੌ ਰੁਪਏ। ਸਿੰਗਲ ਪੀਸ ਵੀ ਲੈ ਜਾਓ ਦੁਕਾਨ ਤੇ ਆ ਕੇ। ਦੇਖੋ ਸੇਫਟੀਆਂ ਆ ਗਈਆਂ।
ਕੋਈ ਲੈ ਲੈਂਦੇ।
ਆ ਦੇਖੋ ਸੇਫਟੀਆਂ ਦੇ ਪੱਤੇ ਆ ਜੈਲੈਂਡ ਦੇ, ਕਿੰਨੇ ਦਾ ਪੈਣਾ?
ਹੂੰ।
ਇੱਕ ਸੌ ਅੱਸੀ ਰੁਪਏ ਦਰਜਨ,
ਓਕੇ ਬਾਈ।
ਇੱਕ ਸੌ ਅੱਸੀ ਰੁਪਏ ਦਰਜਨ, ਜਿੰਨਾ ਮਰਜ਼ੀ ਮਾਲ ਚੱਕੋ। ਆ ਸ਼ੀਟਾਂ ਕਟਿੰਗ ਦੇਖ ਲਓ, ਰੁਲੀ ਜਾਂਦੀਆਂ।
ਓਕੇ ਬਾਈ। ਕਿੰਨੇ ਦੀ ਆ ਇਹ?
ਬਾਜ਼ਾਰ ਤੁਸੀਂ ਡੇਢ ਡੇਢ ਸੌ ਰੁਪਏ ਲੈਂਦੇ ਹੋ, ਅਸੀਂ ਨੱਬੇ ਰੁਪਏ ਹੀ ਦਿੰਦੇ ਆ ਕਟਿੰਗ ਸ਼ੀਟਾਂ।
ਅੱਛਾ। ਓਕੇ।
ਠੀਕ ਹੈ, ਬਲੇਡ ਸਾਰੇ ਲੱਗੇ, ਆਰ ਕੇ, ਟੋਪਾਜ, ਪਲਾਟੀਨਮ ਸਾਰੇ। ਇਹ ਦੇਖੋ ਆਰ ਕੇ ਆ ਗਿਆ, ਇਹ ਜੈਲੈਂਡ ਆ ਗਿਆ, ਜਿਲੈਂਡ ਆ ਗਿਆ। ਆ ਸਾਰੀਆਂ ਫੋਮਾਂ ਅੱਸੀ ਅੱਸੀ ਰੁਪਏ, ਜਿਹੜੀ ਮਰਜ਼ੀ ਚੱਕੋ।
ਓਕੇ ਬਾਈ।
ਪੰਜ ਦਸ ਰੁਪਏ ਉੱਤੇ ਥੱਲੇ ਹੁੰਦੇ ਹੁੰਦੇ ਆ।
ਠੀਕ ਆ।
ਬਾਜ਼ਾਰ ਤੁਸੀਂ ਸੌ ਰੁਪਏ ਦੀ ਲੈਂਦੇ ਹੋ, ਤੁਹਾਨੂੰ ਪੈਣੀ ਅੱਸੀ ਰੁਪਏ ਦੀ।
ਓਕੇ ਬਾਈ।